ਕਹਾਣੀ ਛੋਟੀ ਜਿਹੀ ਕਿੱਪੀ। ਘਰ ਵਿੱਚ ਕਿਸੇ ਨੂੰ ਚੰਗਾ ਨਹੀਂ ਲੱਗਾ। ਨਾ ਉਸ ਨੂੰ ਆਪ, ਨਾ ਹੀ ਮਾਂ ਨੂੰ ਤੇ ਨਾ ਹੀ ਉਸ ਦੇ ਪਤੀ ਨੂੰ। ਅਸਲ ਵਿੱਚ ਗੱਲ ਹੀ ਅਜਿਹੀ ਹੋ ਗਈ ਸੀ, ਫੇਰ ਉਹ ਚੰਗੀ ਲੱਗਦੀ ਵੀ ਕਿਵੇਂ? ਕਈ ਵਾਰੀ ਕਿਸੇ ਗੱਲ 'ਤੇ ਅਸੀਂ ਕਿੰਨੇ ਦ੍ਰਿੜ ਹੁੰਦੇ ਹਾਂ, ਇੱਕੋ ਵਾਰੀ ਅਚੁੱਕ, ਉਸ ਮੁੰਡੇ ਵਾਂਗ ਜਿਹੜਾ ਹਿਸਾਬ ਦਾ ਪਰਚਾ ਦੇਣ ਜਾਣ ਤੋਂ ਪਹਿਲਾਂ ਸੌ ਵਿੱਚੋਂ ਸੌ ਨੰਬਰ ਲੈਣ ਦਾ ਨਿਸ਼ਚਾ ਕਰਕੇ ਜਾਂਦਾ ਹੈ। ਘਰ ਵਿੱਚ ਰਜੇਸ਼ ਹੈ, ਉਸਦੀ ਪਤਨੀ ਵਿੱਦਿਆ ਹੈ ਤੇ ਮਾਂ ਹੈ। ਰਜੇਸ਼ ਆਪਣਾ ਕੋਈ ਕੰਮ ਕਰਦਾ ਹੈ, ਹਾਂ ਉਸਦੀ ਮੋਟਰ ਪਾਰਟਸ ਦੀ ਦੁਕਾਨ ਹੈ। ਉਸਦਾ ਪਿਤਾ ਵੀ ਇਹੋ ਕੰਮ ਕਰਦਾ ਹੈ। ਪਿਤਾ ਦੀ ਮੌਤ ਤੋਂ ਬਾਅਦ ਦੁਕਾਨ ਰਜੇਸ਼ ਨੇ ਸਾਂਭ ਲਈ। ਉਸ ਦਾ ਦੋ ਸਾਲ ਪਹਿਲਾਂ ਵਿਆਹ ਹੋਇਆ ਸੀ। ਮਾਂ ਨੂੰ ਕੁੜੀ ਪਸੰਦ ਮਾਂ ਨੇ ਕੁੜੀ ਪਸੰਦ ਕੀਤੀ ਸੀ। ਉਸਦੀ ਪਤਨੀ ਵਿੱਦਿਆ ਨੇਕ ਔਰਤ ਹੈ, ਬਹੁਤ ਮਿੱਠੇ ਸੁਭਾਅ ਦੀ। ਸੱਸ ਨਾਲ ਉਸਦੀ ਬਹੁਤ ਬਣਦੀ ਹੈ। ਜਦੋਂ ਰਜੇਸ਼ ਅਤੇ ਉਸਦੀ ਮਾਂ ਨੂੰ ਵਿੱਦਿਆ ਦੇ ਬੱਚੇ ਦੀ ਆਸ ਨਾਲ ਹੋਣ ਦਾ ਪਤਾ ਲੱਗਾ ਤਾਂ ਉਹਨਾਂ ਨੂੰ ਜਿਵੇਂ ਚਾਅ ਹੀ ਚੜ੍ਹ ਗਿਆ ਸੀ। ਮਾਂ ਤਦੇ ਵਿੱਦਿਆ ਨੂੰ ਘਰ ਵਿੱਚ ਬਣੇ ਮੰਦਰ ਅੰਦਰ ਲੈ ਗਈ। ਮੂਰਤੀ ਮੂਹਰੇ ਜੋਤ ਜਗਾਈ, ਨੂੰਹ ਦੇ ਮੱਥੇ 'ਤੇ ਟਿੱਕਾ ਲਾਇਆ ਤੇ ਦੋਵੇਂ ਹੱਥ ਜੋੜ, ਅੱਖਾਂ ਬੰਦ ਕਰ ਇੰਨਾ ਹੀ ਕਿਹਾ, "ਦੁੱਧੀਂ ਨਹਾਵੇਂ ਪੁੱਤੀਂ ਫੁੱਲੇ।" ਰਾਤੀਂ ਆਪਣੇ ਬੈੱਡਰੂਮ ਵਿੱਚ ਪਹੁੰਚ ਰਜੇਸ਼ ਆਪਣੀ ਵਿੱਦਿਆ ਰਜੇਸ਼ ਤੇ ਵਿੱਦਿਆ ਕਿੰਨਾ ਚਿਰ ਗੱਲਾਂ ਕਰਦੇ ਰਹੇ, ਆਉਣ ਵਾਲੇ ਬੱਚੇ ਦੀਆਂ ਗੱਲਾਂ। ਉਹਨਾਂ ਗੱਲਾਂ-ਗੱਲਾਂ ਵਿੱਚ ਹੀ ਪੱਕਾ ਕਰ ਲਿਆ ਕਿ ਉਹਨਾਂ ਘਰ ਪੁੱਤ ਹੀ ਆਵੇਗਾ। ਬੱਸ ਫੇਰ ਕੀ, ਉਹ ਆਉਣ ਵਾਲੇ ਪੁੱਤ ਦੇ ਸਵਾਗਤ ਦੀ ਤਿਆਰੀ ਕਰਨ ਲੱਗੇ। ਰਜੇਸ਼ ਨੇ ਬੈੱਡਰੂਮ ਦੀਆਂ ਸਾਰੀਆਂ ਕੰਧਾਂ 'ਤੇ ਬਾਜ਼ਾਰੋਂ ਹੱਸਦੇ ਹੋਏ ਖੂਬਸੂਰਤ ਮੁੰਡਿਆਂ ਦੇ ਕੈਲੰਡਰ ਲਿਆ ਚਿਪਕਾ ਦਿੱਤੇ। ਅਜਿਹਾ ਹੋਣਾ ਰਜੇਸ਼ ਨੇ ਕਿਤੇ ਪੜ੍ਹਿਆ ਸੀ ਜਾਂ ਕਿਸੇ ਪਾਸੋਂ ਸੁਣਿਆ ਸੀ ਕਿ ਆਉਣ ਵਾਲਾ ਬੱਚਾ ਇਹਨਾਂ ਕੈਲੰਡਰਾਂ ਵਿੱਚੋਂ ਦਿਸਦੇ ਕਿਸੇ ਮੁੰਡੇ ਜਿਹਾ ਖੂਬਸੂਰਤ ਹੋਵੇਗਾ। ਉਹ ਤਾਂ ਬਾਜ਼ਾਰੋਂ ਪੁੱਤ ਲਈ ਰਿਕਾਰਡ ਬੁੱਕ ਵੀ ਖਰੀਦ ਲਿਆਇਆ ਸੀ, ਜਿਸ ਵਿੱਚ ਜਨਮ ਤੋਂ ਲੈ ਕੇ ਵੱਡੇ ਹੋਣ ਤੱਕ ਦੀਆਂ ਸਾਰੀਆਂ ਗੱਲਾਂ ਨੋਟ ਕੀਤੀਆਂ ਜਾਣਗੀਆਂ। ਉਹਨਾਂ ਆਉਣ ਵਾਲੇ ਪੁੱਤ ਦਾ ਨਾਂ ਸੂਰਜ ਰੱਖ ਰਿਕਾਰਡ ਕਾਪੀ ਰਿਕਾਰਡ ਵਾਲੀ ਕਾਪੀ ਦੇ ਪਹਿਲੇ ਪੰਨੇ 'ਤੇ ਲਿਖ ਦਿੱਤਾ ਸੀ। ਰਜੇਸ਼ ਪਹਿਲਾਂ ਹੀ ਪੁੱਤ ਲਈ ਚਿੱਟੇ ਤੌਲੀਏ ਖਰੀਦ ਲਿਆਇਆ, ਨਹਾਉਣ ਵਾਲੇ ਬਾਹਰ ਦੇ ਮੁਲਕਾਂ ਦੇ ਸਾਬਣ, ਕਈ ਤਰ੍ਹਾਂ ਦੇ ਪਾਊਡਰ। ਪੁੱਤ ਲਈ ਉਹ ਕੋਈ ਕਸਰ ਨਹੀਂ ਸੀ ਛੱਡਣਾ ਚਾਹੁੰਦਾ। ਵਿੱਦਿਆ ਦਾ ਨਾਂ ਇੱਕ ਨਾਂ ਇੱਕ ਮਹਿੰਗੇ ਨਰਸਿੰਗ ਹੋਮ ਵਿੱਚ ਰਜਿਸਟਰਡ ਕਰਵਾ ਦਿੱਤਾ। ਉਹ ਹਰ ਮਹੀਨੇ ਲੇਡੀ ਡਾਕਟਰ ਕੋਲ ਚੈੱਕਅਪ ਕਰਵਾਉਣ ਲਈ ਜਾਣ ਲੱਗੇ। ਸਭ ਕੁਝ ਸਹਿਜ ਚੱਲ ਰਿਹਾ ਸੀ। ਹੌਲੀ-ਹੌਲੀ ਦਿਨ ਲੰਘਦੇ ਗਏ ਤੇ ਉਹ ਆਉਣ ਵਾਲੇ ਬੱਚੇ ਦਾ ਇੰਤਜ਼ਾਰ ਕਰਨ ਲੱਗੇ। ਅਖੀਰ ਜਦੋਂ ਬੱਚੇ ਦੇ ਜਨਮ ਵਿੱਚ ਥੋੜ੍ਹੇ ਦਿਨ ਰਹਿ ਗਏ ਤਾਂ ਵਿੱਦਿਆ ਦੀ ਮਦਦ ਲਈ ਰਜੇਸ਼ ਨੇ ਆਪਣੇ ਸਹੁਰੇ ਘਰੋਂ ਛੋਟੀ ਸਾਲੀ ਨੂੰ ਸੱਦ ਲਿਆ।
ਉਸ ਨੂੰ ਪਤਾ ਨਹੀਂ ਸੀ ਕਿ ਮਾਂ ਵੱਡੀ ਉਮਰ ਹੋਣ ਕਰਕੇ ਸ਼ਾਇਦ ਇਹ ਸਾਰਾ ਕੁਝ ਨਹੀਂ ਸਾਂਭ ਸਕੇਗੀ। ਇੱਕ ਦਿਨ ਪਹਿਲਾਂ ਵਿੱਦਿਆ ਨੂੰ ਨਰਸਿੰਗ ਹੋਮ ਵਿੱਚ ਦਾਖ਼ਲ ਕਰਵਾ ਦਿੱਤਾ ਗਿਆ। ਰਾਤੀਂ ਬਾਰਾਂ ਵਜੇ ਅਨੁਭਵੀ ਲੇਡੀ ਡਾਕਟਰ ਨੂੰ ਡਿਲੀਵਰੀ ਕਰਵਾਉਣ ਲਈ ਸੱਦਿਆ ਗਿਆ। ਵਿੱਦਿਆ ਨੂੰ ਲੇਬਰ ਰੂਮ ਵਿੱਚ ਲੈ ਗਏ। ਰਜੇਸ਼ ਅਤੇ ਉਸ ਦੀ ਸਾਲੀ ਕਮਰੇ ਦੇ ਬਾਹਰ ਖੜੋਤੇ ਅੱਛੀ ਖ਼ਬਰ ਸੁਣਨ ਲਈ ਬੇਬਸੀ ਨਾਲ ਇੰਤਜ਼ਾਰ ਕਰਦੇ ਰਹੇ। ਵਕਤ ਲੰਘਦਾ ਜਾ ਰਿਹਾ ਸੀ। ਭਾਵੇਂ ਇੱਕ ਵਾਰੀ ਤਾਂ ਲੇਬਰ ਰੂਮ ਅੰਦਰੋਂ ਕਿਸੇ ਬੱਚੇ ਦੇ ਰੋਣ ਦੀ ਆਵਾਜ਼ ਸੁਣਾਈ ਦਿੱਤੀ ਵੀ, ਪਰ ਖ਼ਬਰ ਦੇਣ ਲਈ ਕੋਈ ਵੀ ਬਾਹਰ ਨਹੀਂ ਆਇਆ। ਰਜੇਸ਼ ਦਾ ਦਿਲ ਅੱਛੀ ਖ਼ਬਰ ਸੁਣਨ ਲਈ ਤੇਜ਼ ਧੜਕ ਰਿਹਾ ਸੀ। ਪਰ ਜਿਵੇਂ ਸੌ 'ਚੋਂ ਸੌ ਨੰਬਰ ਦਾ ਨਿਸ਼ਚਾ ਕਰਕੇ ਪੇਪਰ ਦੇਣ ਵਾਲੇ ਬੱਚੇ ਦਾ ਤਾਂ ਇਮਤਿਹਾਨ ਵਿੱਚ ਇੱਕ ਵੀ ਸਵਾਲ ਠੀਕ ਨਹੀਂ ਹੋਇਆ। ਨਰਸ ਨੇ ਲੇਬਰ ਰੂਮ ਤੋਂ ਬਾਹਰ ਆ ਕੇ ਕੁੜੀ ਹੋਣ ਦੀ ਖ਼ਬਰ ਦਿੱਤੀ। ਰਜੇਸ਼ ਨੂੰ ਇਉਂ ਲੱਗਾ ਜਿਵੇਂ ਉਹ ਝੂਠ ਬੋਲ ਗਈ ਸੀ। ਉਹ ਦੋਵੇਂ ਪਤੀ-ਪਤਨੀ ਤਾਂ ਸੈਂਟ ਪਰਸੈਂਟ ਨੰਬਰਾਂ ਦੀ ਤਿਆਰੀ ਕਰਕੇ ਨਰਸਿੰਗ ਹੋਮ ਗਏ ਸਨ। ਉਹਨਾਂ ਤਾਂ ਸਾਰੇ ਸਵਾਲ ਕਈ ਵਾਰ ਹੱਲ ਕਰਕੇ ਵੀ ਵੇਖੇ ਸਨ, ਫਿਰ ਵੀ ਇਹ ਕਿਵੇਂ ਹੋਇਆ? ਤਿੰਨ ਦਿਨਾਂ ਬਾਅਦ ਰਜੇਸ਼ ਧੀ ਅਤੇ ਵਿੱਦਿਆ ਨੂੰ ਨਾਲ ਲੈ ਕੇ ਘਰ ਆ ਗਿਆ। ਕੋਈ ਵੀ ਬਾਤ ਸਿਰੇ ਨਾ ਚੜ੍ਹੀ। ਮਾਂ ਦੀ ਦੇਵੀ ਸਾਹਮਣੇ ਸੁੱਖੀ ਸੁੱਖਣਾ ਦੁੱਧੀਂ ਨਹਾਵੇਂ ਪੁੱਤੀਂ ਫੁੱਲੇ ਵੀ ਝੂਠੀ ਪੈ ਗਈ। ਰਜੇਸ਼ ਨੇ ਕੰਧਾਂ 'ਤੇ ਚਿਪਕਾਏ ਹੱਸਦੇ ਹੋਏ ਖੂਬਸੂਰਤ ਮੁੰਡਿਆਂ ਦੇ ਸਾਰੇ ਕੈਲੰਡਰ ਲਾਹ ਕੇ ਅਲਮਾਰੀ ਵਿੱਚ ਰੱਖ ਦਿੱਤੇ। ਜਨਮ ਦੇ ਰਿਕਾਰਡ ਵਾਲੀ ਕਿਤਾਬ 'ਤੇ ਪੁੱਤ ਦਾ ਸੋਚਿਆ ਨਾਂ ਸੂਰਜ ਕੱਟ ਕੇ ਧੀ ਦਾ ਨਾਂ ਕਿੱਪੀ ਲਿਖ ਦਿੱਤਾ। ਇੱਕ ਵਾਰੀ ਤਾਂ ਘਰ ਦਾ ਮਾਹੌਲ ਬੁਝਿਆ-ਬੁਝਿਆ ਜਿਹਾ ਹੋ ਗਿਆ, ਪਰ ਫਿਰ ਸਾਰਿਆਂ ਨੇ ਵਕਤ ਨਾਲ ਸਮਝੌਤਾ ਕਰ ਲਿਆ। ਉਹ ਕੁੜੀ ਜਿਸ ਦੀ ਸ਼ੁਰੂ ਵਿੱਚ ਕਿਸੇ ਨੂੰ ਲੋੜ ਵੀ ਨਹੀਂ ਸੀ, ਜਿਹੜੀ ਜਿਵੇਂ ਨਾ ਮੰਗੀ ਜ਼ਬਰਦਸਤੀ ਉਹਨਾਂ ਨਾਲ ਘਰ ਆ ਗਈ ਸੀ, ਜਿਹੜੀ ਉਹਨਾਂ ਲਈ ਬੋਝ ਸੀ, ਫਾਲਤੂ ਸੀ, ਹੌਲੀ-ਹੌਲੀ ਚੰਗੀ ਲੱਗਣ ਲੱਗੀ। ਉਸ ਨਾਲ ਸਭ ਦਾ ਮੋਹ ਦਾ ਰਿਸ਼ਤਾ ਬਣ ਗਿਆ। ਕੀ ਰਜੇਸ਼, ਕੀ ਵਿੱਦਿਆ, ਕੀ ਮਾਂ। ਫਿਰ ਇੱਕ ਅਜਿਹਾ ਵਕਤ ਆਇਆ ਕਿ ਤਿੰਨੋਂ ਮੁੰਡੇ ਦੀ ਚਾਹ ਵੀ ਭੁੱਲ ਗਏ। ਉਹਨਾਂ ਨੂੰ ਹੁਣ ਸੌ ਵਿੱਚੋਂ ਜ਼ੀਰੋ ਨੰਬਰ ਆਉਣ ਦਾ ਕੋਈ ਅਫ਼ਸੋਸ ਨਹੀਂ ਸੀ। ਫਿਰ ਛੋਟੀ ਜਿਹੀ ਕਿੱਪੀ ਨੂੰ ਸਾਰੇ ਲਾਡ ਲਡਾਏ ਜਾਣ ਲੱਗੇ। ਜਿਹੜੇ ਚਾਅ ਉਹਨਾਂ ਦੇ ਮਨ ਵਿੱਚ ਆਉਣ ਵਾਲੇ ਪੁੱਤ ਲਈ ਸਨ, ਹੁਣ ਉਹ ਕਿੱਪੀ ਨੂੰ ਲੈ ਕੇ ਪੂਰੇ ਕੀਤੇ ਜਾਣ ਲੱਗੇ। ਉਸ ਨੂੰ ਬਿਲਕੁਲ ਪੁੱਤਾਂ ਵਾਂਗ ਪਾਲਿਆ ਜਾਣ ਲੱਗਾ। ਵਿੱਦਿਆ ਦੇ ਮੂੰਹੋਂ ਧੀ ਲਈ ਜੋ ਵੀ ਨਿਕਲਦਾ, ਉਹ ਤੁਰੰਤ ਪੂਰਾ ਕਰ ਦਿੱਤਾ ਜਾਂਦਾ। ਉਸ ਲਈ ਫਰਾਕਾਂ ਦੇ ਢੇਰ ਲੱਗ ਗਏ। ਨਵੇਂ ਤੋਂ ਨਵੇਂ ਖੁਸ਼ਬੂਦਾਰ ਵਾਲੇ ਸਾਬਣ, ਪਾਊਡਰਾਂ ਦੇ ਡੱਬੇ ਰਜੇਸ਼ ਧੀ ਲਈ ਲਿਆਉਂਦਾ ਰਿਹਾ। ਉਸ ਲਈ ਖਿਡੌਣਿਆਂ ਦੀਆਂ ਅਲਮਾਰੀਆਂ ਭਰ ਗਈਆਂ। ਉਸ ਦੇ ਵੱਡੇ ਹੋਣ ਦੀਆਂ, ਉਸ ਦੀ ਪੜ੍ਹਾਈ ਦੀਆਂ, ਉਸ ਦੇ ਭਵਿੱਖ ਦੀਆਂ ਸਾਰੀਆਂ ਵਿਉਂਤਾਂ ਤਿਆਰ ਕਰ ਲਈਆਂ ਗਈਆਂ।
ਇਸ ਵਿੱਚ ਕਿੱਪੀ ਦੇ ਮਾਂ, ਪਿਓ ਤੇ ਦਾਦੀ ਬਰਾਬਰ ਦਾ ਹਿੱਸਾ ਪਾਉਂਦੇ ਰਹੇ। ਜਦੋਂ ਕਿੱਪੀ ਤਿੰਨ ਸਾਲ ਦੀ ਹੋਈ ਤਾਂ ਉਸ ਨੂੰ ਪਲੇ-ਵੇ ਸਕੂਲ ਵਿੱਚ ਦਾਖ਼ਲ ਕਰਵਾ ਦਿੱਤਾ ਗਿਆ। ਫਿਰ ਪਾਣੀ ਦੀਆਂ ਬੋਤਲਾਂ, ਸਕੂਲ ਰੋਟੀ ਲਿਜਾਣ ਲਈ ਲੰਚ ਬਾਕਸ ਤੇ ਕਿਤਾਬਾਂ ਲਈ ਬਸਤਿਆਂ ਦਾ ਢੇਰ ਲੱਗ ਗਿਆ। ਦਾਦੀ ਜਦੋਂ ਵੀ ਬਾਜ਼ਾਰ ਜਾਂਦੀ, ਉਸ ਲਈ ਕੁਝ ਨਾ ਕੁਝ ਖ਼ਰੀਦ ਲਿਆਉਂਦੀ। ਸਕੂਲ ਡਰੈੱਸਾਂ ਦੀ ਤਾਂ ਕੋਈ ਘਾਟ ਹੀ ਨਾ ਰਹੀ। ਰਜੇਸ਼ ਉਸ ਲਈ ਪਲਾਸਟਿਕ ਦੀਆਂ ਰੰਗ-ਬਰੰਗੀਆਂ ਗੇਂਦਾਂ ਖ਼ਰੀਦ ਲਿਆਇਆ। ਛੁੱਟੀ ਵਾਲੇ ਦਿਨ ਉਹ ਕੋਈ ਗੇਂਦ ਲੈ ਕੇ ਕਿੱਪੀ ਨੂੰ ਪਾਰਕ ਲੈ ਜਾਂਦਾ। ਕਿੰਨਾ-ਕਿੰਨਾ ਚਿਰ ਗੇਂਦ ਦੂਰ ਸੁੱਟ ਉਸ ਨਾਲ ਖੇਡਦਾ ਰਹਿੰਦਾ। ਜਦੋਂ ਉਹ ਥੋੜ੍ਹੀ ਵੱਡੀ ਹੋ ਗਈ, ਗੁੱਡੀਆਂ-ਪਟੋਲਿਆਂ ਨਾਲ ਖੇਡਣ ਲੱਗੀ ਤਾਂ ਰਜੇਸ਼ ਪਤਾ ਨਹੀਂ ਕਿਹੜੇ-ਕਿਹੜੇ ਮੁਲਕ ਦੀਆਂ ਕਿੰਨੀਆਂ ਹੀ ਗੁੱਡੀਆਂ ਖ਼ਰੀਦ ਲਿਆਇਆ। ਅਜੇ ਕਿੱਪੀ ਪੰਜ ਸਾਲਾਂ ਦੀ ਹੋਈ ਸੀ ਕਿ ਵਿੱਦਿਆ ਨੂੰ ਫੇਰ ਬੱਚੇ ਦੀ ਆਸ ਹੋ ਗਈ। ਇਸ ਵਾਰ ਰਜੇਸ਼ ਨੇ ਬੈੱਡ-ਰੂਮ ਦੀ ਕਿਸੇ ਵੀ ਕੰਧ 'ਤੇ ਕਿਸੇ ਸੋਹਣੇ ਮੁੰਡੇ ਦੀ ਕੈਲੰਡਰ ਵਾਲੀ ਫੋਟੋ ਨਹੀਂ ਚਿਪਕਾਈ। ਇਸ ਵਾਰੀ ਉਹਨਾਂ ਆਪਣੇ ਕਮਰੇ 'ਚ ਬੈਠ ਮੁੰਡੇ ਦਾ ਕੋਈ ਨਾਂ ਹੀ ਨਹੀਂ ਰੱਖਿਆ। ਉਸ ਲਈ ਚਿੱਟੇ ਤੌਲੀਏ ਵੀ ਨਹੀਂ ਖ਼ਰੀਦੇ ਗਏ। ਸੱਸ ਨੇ ਬਹੂ ਨੂੰ ਮੰਦਰ ਲਿਜਾ ਕੇ ਇਸ ਵਾਰੀ "ਦੁੱਧੀ ਨਹਾਵੇ ਪੁੱਤੀ ਫਲੇ" ਵੀ ਨਹੀਂ ਕਿਹਾ। ਛੋਟੀ ਜਿਹੀ ਕਿੱਪੀ ਨੂੰ ਪਹਿਲਾਂ ਤੋਂ ਹੀ ਕਿਸੇ ਨਵੇਂ ਬੱਚੇ ਦੇ ਘਰ ਵਿੱਚ ਆਉਣ ਦੀ ਜਾਣਕਾਰੀ ਦੇ ਦਿੱਤੀ ਗਈ ਸੀ ਕਿ ਇਸ ਵਾਰੀ ਉਸ ਦੀ ਮਾਂ ਹਸਪਤਾਲ ਤੋਂ ਉਸ ਨਾਲ ਖੇਡਣ ਵਾਲਾ ਇੱਕ ਛੋਟਾ ਜਿਹਾ ਖਿਡੌਣਾ ਲੈ ਕੇ ਆਵੇਗੀ। ਡਿਲੀਵਰੀ ਤੋਂ ਪਹਿਲਾਂ ਰਜੇਸ਼ ਪਤਨੀ ਨੂੰ ਫੇਰ ਉਸੇ ਨਰਸਿੰਗ ਹੋਮ ਵਿੱਚ ਲੈ ਗਿਆ। ਇਸ ਵਾਰੀ ਵੀ ਉਸ ਨੇ ਮਦਦ ਲਈ ਛੋਟੀ ਸਾਲੀ ਨੂੰ ਸੱਦ ਲਿਆ ਸੀ। ਵਿੱਦਿਆ ਲੇਬਰ ਰੂਮ ਵਿੱਚ ਚਲੀ ਗਈ। ਰਜੇਸ਼ ਅਤੇ ਉਸ ਦੀ ਸਾਲੀ ਫੇਰ ਪਹਿਲਾਂ ਵਾਂਗ ਬਾਹਰ ਖੜ੍ਹ ਆਉਣ ਵਾਲੇ ਬੱਚੇ ਦੀ ਉਡੀਕ ਕਰਨ ਲੱਗੇ। ਪਰ ਇਸ ਵਾਰੀ ਉਹਨਾਂ ਦੇ ਮਨ ਅੰਦਰ ਸੌ ਵਿੱਚੋਂ ਸੌ ਨੰਬਰ ਲੈਣ ਵਾਲੀ ਕੋਈ ਗੱਲ ਨਹੀਂ ਸੀ। ਫੇਰ ਅੰਦਰੋਂ ਨਵੇਂ ਜੰਮੇ ਬੱਚੇ ਦੇ ਰੋਣ ਦੀ ਆਵਾਜ਼ ਆਈ, ਪਰ ਨਰਸ ਨੇ ਬਾਹਰ ਆਉਣ ਲਈ ਇਸ ਵਾਰੀ ਬਹੁਤਾ ਚਿਰ ਨਹੀਂ ਲਾਇਆ। ਉਹ ਤਾਂ ਪਲਾਂ ਵਿੱਚ ਹੀ ਰਜੇਸ਼ ਨੂੰ ਪੁੱਤ ਦਾ ਪਿਤਾ ਬਣਨ ਦੀਆਂ ਵਧਾਈਆਂ ਦੇ ਕੇ ਅੰਦਰ ਚਲੀ ਗਈ। ਸਾਰਿਆਂ ਦੇ ਮਨਾਂ ਵਿੱਚ ਖੁਸ਼ੀ ਦੌੜ ਗਈ। ਰਜੇਸ਼ ਨੇ ਇਸ ਵਾਰੀ ਨਰਸਿੰਗ ਹੋਮ ਦੇ ਸਟਾਫ਼ ਨੂੰ ਮਠਿਆਈ ਖਵਾਈ ਤੇ ਨਾਲ ਇਨਾਮ ਵੀ ਦਿੱਤਾ। ਵਿੱਦਿਆ ਨਵੇਂ ਜੰਮੇ ਪੁੱਤ ਨੂੰ ਨਾਲ ਲੈ ਕੇ ਘਰ ਆ ਗਈ। ਸੱਸ ਨੇ ਇਸ ਵਾਰੀ ਵਿੱਦਿਆ ਅਤੇ ਪੋਤਰੇ ਨੂੰ ਘਰ ਦੇ ਮੰਦਰ ਲਿਜਾ ਕੇ ਮੱਥਾ ਟਿਕਵਾਇਆ। ਇਸ ਵਾਰੀ ਉਸ ਦੇ ਮੂੰਹੋਂ ਉਹੀ ਸ਼ਬਦ "ਦੁੱਧੀ ਨਹਾਵੇ ਪੁੱਤੀ ਫੁੱਲੇ" ਨਿਕਲੇ, ਜਿਹੜੇ ਪਿਛਲੀ ਵਾਰ ਧੀ ਜੰਮੇ ਤੋਂ ਉਹ ਉਸ ਨੂੰ ਕਹਿ ਨਹੀਂ ਸੀ ਸਕੀ।
ਬੱਚੇ ਦਾ ਨਾਂ ਸੂਰਜ ਰੱਖਿਆ ਗਿਆ। ਘਰ ਵਿੱਚ ਨਵੇਂ ਬੱਚੇ ਦੇ ਆਉਣ ਕਾਰਨ ਜੇ ਸਾਰਿਆਂ ਲਈ ਖੁਸ਼ੀ ਦੀ ਗੱਲ ਸੀ ਤਾਂ ਉਹ ਕਿੱਪੀ ਲਈ ਹੈਰਾਨੀ ਦੀ ਗੱਲ ਸੀ। ਉਹ ਛੋਟੇ ਭਰਾ ਦੀਆਂ ਕੂਲੀਆਂ-ਕੂਲੀਆਂ ਗੱਲ੍ਹਾਂ ਨੂੰ ਮੁੜ-ਮੁੜ ਹੱਥ ਲਾ ਕੇ ਵੇਖਦੀ। ਵਿੱਦਿਆ ਦੱਸਦੀ ਕਿ ਇਹ ਖਿਡੌਣਾ ਤਾਂ ਉਹ ਖ਼ਾਸ ਤੌਰ 'ਤੇ ਉਸ ਲਈ ਲੈ ਕੇ ਆਈ ਹੈ। ਵਿੱਦਿਆ ਸਾਰਾ ਦਿਨ ਛੋਟੇ ਬੱਚੇ ਨਾਲ ਲੱਗੀ ਰਹਿੰਦੀ। ਉਹ ਉਸ ਨੂੰ ਦਿਨ ਵਿੱਚ ਕਈ ਵਾਰ ਦੁੱਧ ਪਿਆਉਂਦੀ, ਉਸ ਦੇ ਪੋਤੜੇ ਬਦਲਦੀ, ਉਸ ਨੂੰ ਗੋਦ 'ਚ ਲੈ ਕੇ ਪਿਆਰ ਕਰਦੀ, ਉਸ ਨੂੰ ਸਹਿਲਾਉਂਦੀ। ਪਰ ਕਿੱਪੀ? ਮਾਂ ਉਸ ਵੱਲ ਇੰਨਾ ਧਿਆਨ ਨਾ ਦੇ ਪਾਉਂਦੀ, ਜਿੰਨਾ ਪੁੱਤ ਹੋਣ ਤੋਂ ਪਹਿਲਾਂ ਦਿੰਦੀ ਸੀ। ਕਿੱਪੀ ਦੇ ਕਈ ਕੰਮ ਹੁਣ ਦਾਦੀ ਨੂੰ ਕਰਨੇ ਪੈਂਦੇ ਸਨ। ਉਸ ਨੂੰ ਨਵ੍ਹਾਉਣਾ, ਉਸ ਦੇ ਕੱਪੜੇ ਬਦਲਣਾ, ਉਸ ਦਾ ਲੰਚ ਬਾਕਸ ਬੰਦ ਕਰਨਾ, ਉਸ ਦੀ ਪਾਣੀ ਦੀ ਬੋਤਲ, ਉਸ ਦਾ ਬੈਗ ਚੁੱਕ ਕੇ ਸਕੂਲ ਦੀ ਵੈਨ ਤੱਕ ਛੱਡਣਾ। ਕਿੱਪੀ ਸੋਚਦੀ, ਇਹ ਸਾਰੇ ਕੰਮ ਹੁਣ ਮਾਂ ਕਿਉਂ ਨਹੀਂ ਕਰਦੀ? ਕਿਉਂ ਉਸ ਦੀ ਪਾਣੀ ਵਾਲੀ ਬੋਤਲ, ਉਸ ਦਾ ਲੰਚ ਬਾਕਸ, ਉਸ ਦਾ ਸਕੂਲ ਵਾਲਾ ਬੈਗ ਦਾਦੀ ਹੀ ਤਿਆਰ ਕਰਦੀ ਹੈ? ਮਾਂ ਉਸ ਨੂੰ ਸਕੂਲ ਆਪ ਕਿਉਂ ਨਹੀਂ ਵੈਨ ਤੱਕ ਛੱਡ ਕੇ ਆਉਂਦੀ? ਉਹ ਕਿਉਂ ਸਾਰਾ ਦਿਨ ਘਰ ਆਏ ਨਵੇਂ ਬੱਚੇ ਨਾਲ ਲੱਗੀ ਰਹਿੰਦੀ ਹੈ? ਕਿੱਪੀ ਨੂੰ ਕਈ ਵਾਰੀ ਇਉਂ ਲੱਗਦਾ, ਜਿਵੇਂ ਸੂਰਜ ਤਾਂ ਉਸ ਕੋਲੋਂ ਉਸ ਦਾ ਤਖ਼ਤ ਖੋਹ ਕੇ ਕਬਜ਼ਾ ਕਰਨਾ ਚਾਹੁੰਦਾ ਹੋਵੇ। ਜੇ ਕਿੱਪੀ ਨੇ ਮਾਂ ਨੂੰ ਕਦੇ ਇਹ ਸਭ ਕਰਨ ਲਈ ਕਿਹਾ ਤਾਂ ਉਸ ਨੂੰ ਸੂਰਜ ਕੋਲੋਂ ਵੀ ਵਿਹਲ ਨਹੀਂ ਮਿਲੀ। ਜਦੋਂ ਸੂਰਜ ਨਵਾਂ-ਨਵਾਂ ਘਰ ਆਇਆ ਸੀ ਤਾਂ ਉਹ ਕਿੱਪੀ ਨੂੰ ਬਿਲਕੁਲ ਆਪਣੀ ਇੱਕ ਗੁੱਡੀ ਜਿਹਾ ਲੱਗਿਆ ਸੀ, ਤਾਂ ਹੀ ਉਹ ਉਸ ਦੀਆਂ ਕੂਲੀਆਂ-ਕੂਲੀਆਂ ਗੱਲ੍ਹਾਂ ਨੂੰ ਛੂੰਹਦੀ ਰਹਿੰਦੀ ਸੀ। ਪਰ ਹੁਣ ਉਹ ਉਸ ਨੂੰ ਇੰਨਾ ਚੰਗਾ ਨਾ ਲੱਗਦਾ। ਫਿਰ ਇੱਕ ਦਿਨ ਰਜੇਸ਼ ਸੂਰਜ ਲਈ ਪਲਾਸਟਿਕ ਦੇ ਖਿਡੌਣੇ ਲੈ ਕੇ ਆਇਆ। ਉਸ ਨੇ ਚਾਅ ਨਾਲ ਉਹ ਸੂਰਜ ਨੂੰ ਦਿੱਤੇ। ਕਿੱਪੀ ਇਹ ਸਭ ਹੁੰਦਾ ਦੇਖ ਰਹੀ ਸੀ। "ਪਾਪਾ ਮੇਰੇ ਲਈ ਖਿਡੌਣੇ ਲੈ ਕੇ ਕਿਉਂ ਨਹੀਂ ਆਏ?" ਪਹਿਲੀ ਵਾਰੀ ਇਹ ਸਵਾਲ ਜਿਵੇਂ ਛੋਟੀ ਜਿਹੀ ਕਿੱਪੀ ਦੇ ਮਨ ਵਿੱਚ ਆਇਆ। ਭਾਵੇਂ ਉਸ ਨੇ ਇਸ ਨੂੰ ਬਹੁਤਾ ਨਹੀਂ ਗੌਲਿਆ, ਪਰ ਤਾਂ ਵੀ ਇਹ ਗੱਲ ਉਹਦੇ ਜਿਵੇਂ ਉਹਦੇ ਅਵਚੇਤਨ ਮਨ ਵਿੱਚ ਕਿਤੇ ਬੈਠ ਗਈ ਸੀ। ਕਿੱਪੀ ਰੋਜ਼ ਦੇਖਦੀ, ਮਾਂ ਸੂਰਜ ਨੂੰ ਕਿਵੇਂ ਤਿਆਰ ਕਰਦੀ ਹੈ। ਉਸ ਦੇ ਜੀਅ ਵਿੱਚ ਆਉਂਦਾ, ਮਾਂ ਉਸ ਲਈ ਵੀ ਉਹ ਸਾਰਾ ਕੁਝ ਕਰੇ। ਵਿੱਦਿਆ ਬਹੁਤੀ ਵਾਰੀ ਸੂਰਜ ਨੂੰ ਗੋਦ ਵਿੱਚ ਲੈ ਕੇ ਦੁੱਧ ਪਿਆਉਂਦੀ। ਕਿੱਪੀ ਦਾ ਵੀ ਮਨ ਕਰਦਾ, ਉਹ ਵੀ ਮਾਂ ਦੀ ਗੋਦ ਵਿੱਚ ਬੈਠੇ। ਫਿਰ ਜੇ ਉਸ ਨੇ ਇੱਕ ਦਿਨ ਅਜਿਹਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਵਿੱਦਿਆ ਨੇ ਇਹ ਆਖ ਕੇ ਉਸ ਨੂੰ ਝਿੜਕ ਦਿੱਤਾ, "ਕੀ ਤੂੰ ਬੱਚੀ ਹੈਂ?
ਕਿੱਪੀ ਮਾਂ ਕੋਲੋਂ ਦੂਰ ਚਲੀ ਗਈ। ਕਿੱਪੀ ਨੂੰ ਅਜਿਹਾ ਹੋਣਾ ਬਿਲਕੁਲ ਵੀ ਚੰਗਾ ਨਹੀਂ ਲੱਗਾ। ਸਗੋਂ ਪਹਿਲੀ ਵਾਰੀ ਮਾਂ ਦੇ ਝਿੜਕਿਆਂ ਉਸ ਦੀਆਂ ਅੱਖਾਂ ਭਰ ਆਈਆਂ। ਪਰ ਵਿੱਦਿਆ ਨੇ ਤਾਂ ਉਸ ਵੱਲ ਵੇਖਿਆ ਤੱਕ ਨਹੀਂ, ਗੌਲਿਆ ਤੱਕ ਨਹੀਂ। ਛੇ ਮਹੀਨੇ ਇਸੇ ਤਰ੍ਹਾਂ ਲੰਘ ਗਏ। ਹੌਲੀ-ਹੌਲੀ ਕਿੱਪੀ ਆਪਣੀ ਮਾਂ ਕੋਲੋਂ ਆਪੇ ਜਿਵੇਂ ਅਲੱਗ ਹੁੰਦੀ ਗਈ। ਹੁਣ ਵਿੱਦਿਆ ਨੇ ਸੂਰਜ ਨੂੰ ਮਾਂ ਦੇ ਦੁੱਧ ਤੋਂ ਹਟਾ ਬੋਤਲ ਵਾਲੇ ਦੁੱਧ 'ਤੇ ਲਾਉਣਾ ਸੀ। ਵਿੱਦਿਆ ਦੇ ਆਖਿਆਂ ਰਜੇਸ਼ ਸ਼ਾਮੀਂ ਦੁਕਾਨ ਤੋਂ ਆਉਂਦਾ ਹੋਇਆ ਪੁੱਤ ਲਈ ਬਾਹਰ ਦੇ ਮੁਲਕ ਦੀ ਇੱਕ ਵਧੀਆ ਦੁੱਧ ਵਾਲੀ ਬੋਤਲ ਖ਼ਰੀਦ ਲਿਆਇਆ। ਰਜੇਸ਼ ਨੇ ਬੋਤਲ ਇਹ ਆਖ ਕੇ ਸੂਰਜ ਲਈ ਲਈ ਹੈ ਜਦੋਂ ਵਿੱਦਿਆ ਨੂੰ ਫੜਾਈ ਤਾਂ ਕਿੱਪੀ ਵੀ ਉਸੇ ਕਮਰੇ ਵਿੱਚ ਖੜ੍ਹੀ ਸੀ। "ਪਾਪਾ, ਤੁਸੀਂ ਮੇਰੇ ਲਈ ਅਜਿਹੀ ਬੋਤਲ ਨਹੀਂ ਲਿਆਏ?" ਕਿੱਪੀ ਦੇ ਇਸ ਤਰ੍ਹਾਂ ਕਹਿਣ 'ਤੇ ਉਸ ਨੂੰ ਇਹ ਸਮਝਾਉਣ ਦੀ ਥਾਂ ਕਿ ਬੋਤਲ ਤਾਂ ਛੋਟੇ ਬੱਚੇ ਦੁੱਧ ਪੀਂਦੇ ਨੇ, ਰਜੇਸ਼ ਤੇ ਵਿੱਦਿਆ ਨੇ ਠਹਾਕਾ ਮਾਰ ਕੇ ਹੱਸ ਪਏ। ਕਿੱਪੀ ਨੂੰ ਕੁਝ ਸਮਝ ਨਹੀਂ ਆਈ ਕਿ ਉਸ ਨੇ ਅਜਿਹਾ ਕੀ ਕਿਹਾ ਜਿਸ ਕਰਕੇ ਉਸ ਦੀ ਮੰਮੀ ਤੇ ਪਾਪਾ ਨੂੰ ਇਸ ਤਰ੍ਹਾਂ ਜ਼ੋਰ ਨਾਲ ਹੱਸਣਾ ਪਿਆ। ਉਹ ਤਾਂ ਚੁੱਪਚਾਪ ਗੁੱਸੇ ਨਾਲ ਭਰੀ ਦੂਜੇ ਕਮਰੇ ਵਿੱਚ ਚਲੀ ਗਈ। ਪਰ ਉਹ ਬੋਤਲ ਵਾਲੀ ਗੱਲ ਉਸ ਅੰਦਰੋਂ ਬਾਹਰ ਨਹੀਂ ਨਿਕਲੀ। ਉਹ ਰੋਜ਼ ਸੂਰਜ ਨੂੰ ਉਸ ਬੋਤਲ ਵਿੱਚ ਦੁੱਧ ਪਿਆਉਂਦਿਆਂ ਵੇਖਦੀ। ਉਸਦੇ ਮਨ ਵਿੱਚ ਆਉਂਦਾ, ਪਾਪਾ ਮੇਰੇ ਲਈ ਅਜਿਹੀ ਬੋਤਲ ਕਿਉਂ ਨਹੀਂ ਲੈ ਕੇ ਆਉਂਦੇ? ਫਿਰ ਇੱਕ ਦਿਨ ਵਿੱਦਿਆ ਨੇ ਉਹ ਬੋਤਲ ਗਰਮ ਪਾਣੀ ਨਾਲ ਸਾਫ਼ ਕਰਕੇ ਰਸੋਈ ਵਿੱਚ ਰੱਖੀ ਸੀ। ਕਿੱਪੀ ਮਲਕੜੇ ਦੇ ਕੇ ਰਸੋਈ 'ਚ ਗਈ ਤੇ ਉਸ ਨੇ ਬੋਤਲ ਹੌਲੀ ਜਿਹੇ ਵਾਸ਼-ਬੇਸਿਨ ਵਿੱਚ ਸੁੱਟ ਕੇ ਤੋੜ ਦਿੱਤੀ। ਇਸ ਤੋਂ ਬਾਅਦ ਰਜੇਸ਼ ਭਾਵੇਂ ਸੂਰਜ ਲਈ ਨਵੀਂ ਬੋਤਲ ਲੈ ਆਇਆ ਸੀ, ਪਰ ਕਿੱਪੀ ਆਪਣੀ ਜਿੱਤ 'ਤੇ ਬਹੁਤ ਖੁਸ਼ ਸੀ। ਕਿੱਪੀ ਨੂੰ ਆਪਣੇ ਮਾਪਿਆਂ ਰਾਹੀਂ ਆਪਣੇ ਭਰਾ ਸੂਰਜ ਦਾ ਕੀਤਾ ਕੋਈ ਵੀ ਅਜਿਹਾ ਕੰਮ ਚੰਗਾ ਨਹੀਂ ਸੀ ਲੱਗਦਾ। ਉਸ ਤੋਂ ਇਹ ਸਹਿਣ ਨਾ ਹੁੰਦਾ ਕਿ ਉਹ ਅਣਗੌਲੀ ਰਹੇ। ਅੰਦਰੋਂ-ਅੰਦਰ ਉਹ ਸਾਰੇ ਹੱਕ ਮੰਗਦੀ, ਸਾਰੇ ਅਧਿਕਾਰ ਚਾਹੁੰਦੀ, ਜਿਹੜੇ ਮਾਪੇ ਸੂਰਜ ਨੂੰ ਦਿੰਦੇ ਸਨ। ਇਸ ਕਾਰਨ ਉਸ ਦਾ ਵਰਤਾਓ ਹੁਣ ਆਪਣੇ ਭਰਾ ਸੂਰਜ ਲਈ ਚੰਗਾ ਨਹੀਂ ਸੀ ਰਿਹਾ। ਰਜੇਸ਼ ਤੇ ਵਿੱਦਿਆ ਵੀ ਇਹ ਮਹਿਸੂਸ ਕਰਨ ਲੱਗੇ ਸਨ ਕਿ ਕਿੱਪੀ ਨੂੰ ਸੂਰਜ ਕਿਵੇਂ ਚੰਗਾ ਨਹੀਂ ਜਿਵੇਂ ਚੰਗਾ ਨਹੀਂ ਸੀ ਲੱਗਦਾ। ਇਸ ਲਈ ਕਿੱਪੀ ਦੀ ਕੋਈ ਛੋਟੀ ਤੋਂ ਛੋਟੀ ਗੱਲ ਲੈ ਕੇ ਵੀ ਉਹ ਉਸ ਨੂੰ ਅਕਸਰ ਝਿੜਕ ਦਿੰਦੇ ਸਨ। ਫਿਰ ਇੱਕ ਦਿਨ ਰਜੇਸ਼ ਸੂਰਜ ਲਈ ਕੱਪੜੇ ਦੇ ਬਹੁਤ ਖੂਬਸੂਰਤ ਨਵੇਂ ਬੂਟ ਲੈ ਕੇ ਆਇਆ, ਕਿਉਂਕਿ ਹੁਣ ਉਹ ਇੱਕ ਸਾਲ ਦਾ ਹੋ ਕੇ ਥੋੜ੍ਹਾ-ਥੋੜ੍ਹਾ ਤੁਰਨ ਵੀ ਲੱਗਾ ਸੀ। ਪਰ ਰਜੇਸ਼ ਇਸ ਵਾਰੀ ਫੇਰ ਜਿਵੇਂ ਕਿੱਪੀ ਨੂੰ ਭੁੱਲ ਗਿਆ ਸੀ। ਸੂਰਜ ਦੇ ਨਵੇਂ ਬੂਟ ਦੇਖ ਕਿੱਪੀ ਨੇ ਕਿਹਾ, "ਪਾਪਾ, ਮੇਰੇ ਲਈ।" ਕਿੱਪੀ ਦੀ ਗੱਲ ਅਧੂਰੀ ਰਹਿ ਗਈ। ਪੁੱਛਿਆ ਗਿਆ ਸਵਾਲ ਪਤਾ ਨਹੀਂ ਉਹ ਕਿਸ ਡਰੋਂ ਪੂਰਾ ਨਹੀਂ ਕਰ ਸਕੀ।
ਤੇਰੇ ਕੋਲ ਤਾਂ ਪਹਿਲਾਂ ਹੀ ਦਸ ਜੋੜੇ ਬੂਟਾਂ ਦੇ ਨੇ, ਤੂੰ ਹੋਰ ਕੀ ਕਰਨੇ ਨੇ?" ਰਜੇਸ਼ ਨੇ ਉਸ ਨੂੰ ਖਿੱਝ ਕੇ ਪਿਆ। ਇਸ ਵਾਰੀ ਉਹ ਫੇਰ ਉਸ ਦੀਆਂ ਭਰੀਆਂ ਅੱਖਾਂ ਨਹੀਂ ਵੇਖ ਸਕਿਆ। ਰਜੇਸ਼ ਤੇ ਵਿੱਦਿਆ ਸੂਰਜ ਨੂੰ ਨਵੇਂ ਬੂਟ ਪਹਿਨਾ ਅਜੇ ਤੁਰਦਾ ਵੇਖ ਹੀ ਰਹੇ ਸਨ ਕਿ ਕਿੱਪੀ ਤੋਂ ਇਹ ਸਹਿਣ ਨਹੀਂ ਹੋਇਆ। ਉਸ ਨੇ ਸੂਰਜ ਨੂੰ ਧੱਕਾ ਦੇ ਕੇ ਫ਼ਰਸ਼ 'ਤੇ ਡੇਗ ਦਿੱਤਾ। ਉਹ ਉੱਚੀ-ਉੱਚੀ ਰੋਣ ਲੱਗਾ। ਰਜੇਸ਼ ਇਹ ਸਭ ਬਰਦਾਸ਼ਤ ਨਾ ਕਰ ਸਕਿਆ। ਉਸ ਨੇ ਪਹਿਲੀ ਵਾਰੀ ਕਿੱਪੀ ਦੇ ਮੂੰਹ 'ਤੇ ਚਪੇੜ ਕੱਢ ਮਾਰੀ। ਚਪੇੜ ਖਾ ਕੇ ਕਿੱਪੀ ਕੁਝ ਨਾ ਬੋਲੀ। ਉਸ ਦੀਆਂ ਅੱਖਾਂ 'ਚੋਂ ਪਹਿਲਾਂ ਤੋਂ ਭਰਿਆ ਪਾਣੀ ਛਲਕ ਉਸ ਦੀਆਂ ਗੱਲ੍ਹਾਂ 'ਤੇ ਵਗ ਤੁਰਿਆ। ਉਹ ਨੱਸ ਕੇ ਦਾਦੀ ਵਾਲੇ ਕਮਰੇ ਵਿੱਚ ਆ ਗਈ ਤੇ ਉਸ ਦੀ ਗੋਦ ਵਿੱਚ ਸਿਰ ਰੱਖ ਕੇ ਰੋਣ ਲੱਗੀ। ਦਾਦੀ ਕੁਝ ਨਹੀਂ ਬੋਲੀ, ਬੱਸ ਉਸ ਦੀ ਪਿੱਠ 'ਤੇ ਪਿਆਰ ਨਾਲ ਹੱਥ ਫੇਰਨ ਲੱਗੀ। ਸਾਰੀ ਗੱਲ ਆਈ-ਗਈ ਹੋ ਗਈ। ਨਾ ਰਜੇਸ਼ ਨੂੰ ਯਾਦ ਰਿਹਾ ਤੇ ਨਾ ਹੀ ਵਿੱਦਿਆ ਨੂੰ ਯਾਦ ਰਿਹਾ ਕਿ ਉਹਨਾਂ ਸਾਹਮਣੇ ਕਿੱਪੀ ਦੀਆਂ ਅੱਖਾਂ ਵਿੱਚ ਪਾਣੀ ਛਲਕਿਆ ਸੀ। ਐਤਵਾਰ ਦਾ ਦਿਨ ਸੀ। ਰਜੇਸ਼ ਦੀ ਉਸ ਦਿਨ ਛੁੱਟੀ ਸੀ। ਘਰ ਵਿੱਚ ਸਭ ਕੁਝ ਸੁਭਾਵਿਕ ਚੱਲ ਰਿਹਾ ਸੀ। ਪਰ ਜਦੋਂ ਅਚਾਨਕ ਵਿੱਦਿਆ ਨੇ ਸੂਰਜ ਦੇ ਮੱਥੇ 'ਤੇ ਹੱਥ ਧਰਿਆ ਤਾਂ ਉਹ ਗਰਮ ਭੱਠੀ ਵਾਂਗ ਤਪ ਰਿਹਾ ਸੀ। ਉਸ ਨੇ ਪਤੀ ਨੂੰ ਆਵਾਜ਼ ਮਾਰੀ, ਥਰਮਾਮੀਟਰ ਲਾਇਆ, ਬੁਖ਼ਾਰ ਇੱਕ ਸੌ ਤਿੰਨ ਡਿਗਰੀ ਸੀ। ਐਤਵਾਰ ਹੋਣ ਕਰਕੇ ਕਿਸੇ ਵੀ ਡਾਕਟਰ ਦਾ ਮਿਲਣਾ ਔਖਾ ਸੀ। ਰਜੇਸ਼ ਨੇ ਆਪਣੇ ਨਿੱਜੀ ਡਾਕਟਰ ਨੂੰ ਫੋਨ 'ਤੇ ਪੁੱਤ ਦੀ ਸਾਰੀ ਜਾਣਕਾਰੀ ਦਿੱਤੀ। ਉਸ ਨੇ ਇੱਕ ਦਵਾਈ ਦਾ ਨਾਂ ਦੱਸ ਸੂਰਜ ਦੇ ਮੱਥੇ 'ਤੇ ਪਾਣੀ ਦੀ ਗਿੱਲੀ ਪੱਟੀ ਰੱਖਣ ਲਈ ਆਖਿਆ। ਕਟੋਰੇ ਵਿੱਚ ਠੰਡਾ ਪਾਣੀ ਤੇ ਦੋ ਰੁਮਾਲ ਭਿਉਂ ਸੂਰਜ ਦੇ ਮੱਥੇ 'ਤੇ ਪੱਟੀ ਰੱਖੀ ਜਾਣ ਲੱਗੀ। ਕਮਰੇ ਵਿੱਚ ਸਾਰੇ ਇਕੱਠੇ ਹੋ ਗਏ ਸਨ। ਰਜੇਸ਼, ਵਿੱਦਿਆ, ਮਾਂ ਤੇ ਕਿੱਪੀ। ਇੱਕ ਪਾਸੇ ਬੈਠੀ ਕਿੱਪੀ ਇਹ ਸਭ ਕੁਝ ਹੁੰਦਾ ਦੇਖ ਰਹੀ ਸੀ। ਉਹ ਚੁੱਪ ਸੀ। ਪਿਤਾ ਤੇ ਮਾਂ ਕੋਲੋਂ ਡਰਦੀ ਇਹ ਵੀ ਨਹੀਂ ਪੁੱਛ ਸਕੀ ਕਿ ਸੂਰਜ ਨੂੰ ਕੀ ਹੋਇਆ। ਮਾਂ ਤੇ ਪਿਤਾ ਦੇ ਚਿਹਰੇ ਉਸ ਨੂੰ ਫ਼ਿਕਰਾਂ ਨਾਲ ਭਰੇ ਦਿਸੇ। ਉਸ ਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਜਿਵੇਂ ਇਹ ਸਭ ਕੁਝ ਉਸ ਦੇ ਕਰਕੇ ਹੋਇਆ ਹੈ। ਉਸ ਨੇ ਹੀ ਸੂਰਜ ਨੂੰ ਧੱਕਾ ਦੇ ਕੇ ਫ਼ਰਸ਼ 'ਤੇ ਸੁੱਟਿਆ ਸੀ, ਤਾਂਹੀਓਂ ਉਸ ਨੂੰ ਇੰਨਾ ਤੇਜ਼ ਬੁਖ਼ਾਰ ਚੜ੍ਹਿਆ ਸੀ। ਅਚਾਨਕ ਉਸ ਨੂੰ ਬੈਠੀ ਹੋਈ ਨੂੰ ਪਤਾ ਨਹੀਂ ਕੀ ਹੋਇਆ, ਉਹ ਰਜੇਸ਼ ਕੋਲ ਜਾ ਕੇ ਉਸ ਦੀ ਗੋਦੀ ਵਿੱਚ ਸਿਰ ਰੱਖ ਕੇ ਜ਼ੋਰ-ਜ਼ੋਰ ਦੀ ਰੋਣ ਲੱਗੀ, "ਪਾਪਾ, ਤੁਸੀਂ ਸੂਰਜ ਨੂੰ ਠੀਕ ਕਰ ਦੇਵੋ, ਪਲੀਜ਼ ਠੀਕ ਕਰ ਦੇਵੋ ਉਸ ਨੂੰ। ਹੁਣ ਮੈਂ ਉਸ ਨੂੰ ਕੁਝ ਨਹੀਂ ਕਹਾਂਗੀ। ਪ੍ਰੌਮਿਸ ਪਾਪਾ, ਉਸ ਨਾਲ ਲੜਾਂਗੀ ਵੀ ਨਹੀਂ, ਉਸ ਨੂੰ ਫ਼ਰਸ਼ 'ਤੇ ਵੀ ਨਹੀਂ ਸੁੱਟਾਂਗੀ।" ਕਿੱਪੀ ਇੱਕੋ ਸਾਹ ਰੋਂਦੀ ਹੋਈ ਬੋਲੀ ਜਾ ਰਹੀ ਸੀ। "ਮੈਨੂੰ ਹੁਣ ਦੁੱਧ ਦੀ ਨਵੀਂ ਬੋਤਲ ਵੀ ਨਹੀਂ ਚਾਹੀਦੀ। ਮੈਂ ਉਸ ਦੀ ਬੋਤਲ ਨਹੀਂ ਤੋੜਾਂਗੀ। ਮੈਨੂੰ ਹੁਣ ਖਿਡੌਣੇ ਵੀ ਨਹੀਂ ਚਾਹੀਦੇ, ਸਗੋਂ ਮੈਂ ਤਾਂ ਆਪਣੇ ਸਾਰੇ ਖਿਡੌਣੇ ਸੂਰਜ ਨੂੰ ਦੇ ਦੇਵਾਂਗੀ। ਮੈਂ ਆਪਣੇ ਪੁਰਾਣੇ ਜੁੱਤੇ ਵੀ ਨਹੀਂ ਪਹਿਨੀ ਰੱਖਾਂਗੀ। ਮੈਨੂੰ ਨਵੇਂ ਜੁੱਤਿਆਂ ਦੀ ਲੋੜ ਨਹੀਂ। ਪਰ ਤੁਸੀਂ ਸੂਰਜ ਨੂੰ ਠੀਕ ਕਰ ਦਵੋ, ਠੀਕ ਕਰ ਦਵੋ ਪਾਪਾ।" ਉਸ ਦੇ ਰੋਣ ਦੀ ਆਵਾਜ਼ ਨਾਲ ਕਮਰੇ ਦਾ ਮਾਹੌਲ ਹੋਰ ਗ਼ਮਗੀਨ ਹੋ ਗਿਆ, ਹੋਰ ਚੁੱਪ-ਚਾਪ ਹੋ ਗਿਆ ਸੀ। ਰਜੇਸ਼ ਤੇ ਵਿੱਦਿਆ ਨੇ ਤਾਂ ਇਹ ਕਦੇ ਸੋਚਿਆ ਹੀ ਨਹੀਂ ਸੀ ਕਿ ਕਿੱਪੀ ਸੂਰਜ ਨੂੰ ਅੰਦਰੋਂ-ਅੰਦਰ ਕਿੰਨਾ ਪਿਆਰ ਕਰਦੀ ਸੀ। ਉਸ ਦੀ ਜਿੱਦ ਤਾਂ ਕੇਵਲ ਆਪਣੇ ਹੱਕ ਲਈ ਸੀ, ਉਹ ਤਾਂ ਕੇਵਲ ਆਪਣਾ ਅਧਿਕਾਰ ਮੰਗਦੀ ਸੀ। ਫਿਰ ਰਜੇਸ਼ ਦਾ ਇੱਕ ਹੱਥ ਹੌਲੀ-ਹੌਲੀ ਪਿਆਰ ਨਾਲ ਕਿੱਪੀ ਦੀ ਪਿੱਠ 'ਤੇ ਫਿਰਨ ਲੱਗਾ। ਕਿੱਪੀ ਦੀ ਤਾਂ ਹੁਣ ਹਿਚਕੀ ਬੱਝ ਗਈ ਸੀ। ਨੇੜੇ ਬੈਠੀ ਰਜੇਸ਼ ਦੀ ਮਾਂ ਤੇ ਪਤਨੀ ਦੀਆਂ ਅੱਖਾਂ ਵਿੱਚ ਪਾਣੀ ਭਰ ਆਇਆ ਸੀ। ਸੰਝ ਹੁੰਦਿਆਂ ਤੱਕ ਸੂਰਜ ਦਾ ਬੁਖ਼ਾਰ ਉਤਰ ਗਿਆ ਸੀ। ਉਹ ਫਿਰ ਪਹਿਲਾਂ ਵਾਂਗ ਮੰਜੇ 'ਤੇ ਬੈਠਾ ਆਪਣੇ ਖਿਡੌਣਿਆਂ ਨਾਲ ਖੇਡ ਰਿਹਾ ਸੀ। ਅਜੇ ਹਨੇਰਾ ਨਹੀਂ ਸੀ ਹੋਇਆ। ਰਜੇਸ਼ ਨੇ ਪਲਾਸਟਿਕ ਦੀ ਵੱਡੀ ਗੇਂਦ ਲਈ ਤੇ ਉਹ ਕਿੱਪੀ ਨੂੰ ਸਕੂਟਰ 'ਤੇ ਬਿਠਾ ਕੇ ਪਾਰਕ ਵੱਲ ਤੁਰ ਪਿਆ, ਤਾਂ ਕਿ ਉੱਥੇ ਜਾ ਕੇ ਉਹ ਤੇ ਕਿੱਪੀ ਪਹਿਲਾਂ ਵਾਂਗ ਨੱਸ-ਭੱਜ ਕਰਕੇ ਗੇਂਦ ਨਾਲ ਖੇਡ ਸਕਣ। Thank you. Please like, share and subscribe.